ਹਾਂਜੀ ਮੁਕੇਰੀਆਂ ਵਾਲਿਓ, ਕੀ ਹਾਲ ਆ? ਮੈਂ ਪ੍ਰਵਿੰਦਰ ਸਿੰਘ ਰਾਜਾ ਆ ਪਹੁੰਚਿਆ ਜੀ ਅੱਜ ਮਾਡਰਨ ਇਲੈਕਟ੍ਰੋਨਿਕਸ ਕਾਲਾ ਮੰਚ ਮੁਕੇਰੀਆਂ ਵਿੱਚ। ਦੀਵਾਲੀ ਤੇ ਲੱਗ ਗਈ ਆ ਭਾਰੀ ਸੇਲ। ਦੀਵਾਲੀ ਤੇ ਤੁਹਾਨੂੰ ਇੱਥੇ ਇਲੈਕਟ੍ਰੋਨਿਕ ਸਮਾਨ ਦੇ ਉੱਤੇ ਮਿਲਣਗੀਆਂ ਵੱਡੀਆਂ ਵੱਡੀਆਂ ਆਫਰਾਂ। ਤੇ ਚਲੋ ਚੱਲਦੇ ਆ, ਦੇਖਦੇ ਆ ਕੀ ਕੀ ਆਫਰਾਂ। ਸੋਹਣੇ ਸੋਹਣੇ ਰੰਗਾਂ ਦੀਆਂ ਫੁੱਲਾਂ ਵਾਲੀਆਂ ਫਰਿੱਜਾਂ, ਇਹ ਵੀ ਤੁਹਾਨੂੰ ਇਸ ਦੁਕਾਨ ਦੇ ਉੱਤੇ ਮਿਲਣਗੀਆਂ ਬਿਲਕੁਲ ਵਾਜਬ ਤੇ ਹੋਲਸੇਲ ਰੇਟ ਦੇ ਉੱਤੇ, ਤੇ ਨਾਲ ਗਿਫਟ ਵਿੱਚ ਤੁਹਾਨੂੰ ਇਹ ਜੋ ਕੁਝ ਦੇਖ ਰਹੇ ਆ, ਇਹ ਵੀ ਨਾਲ ਮਿਲੇਗਾ। ਇਸ ਦੀਵਾਲੀ ਦੇ ਮੌਕੇ ਲੈ ਜਾਓ ਵਾਸ਼ਿੰਗ ਮਸ਼ੀਨ, ਤਕਰੀਬਨ 11,000 ਤੋਂ ਸ਼ੁਰੂ ਆ ਜੀ, ਵਧੀਆ ਗਿਫਟਾਂ ਦੇ ਨਾਲ ਵਾਸ਼ਿੰਗ ਮਸ਼ੀਨ। ਬ੍ਰਾਂਡਡ ਕੰਪਨੀ ਦੀਆਂ ਪ੍ਰੈਸਾਂ, ਬਰਤਨ, ਗਰਮ ਠੰਡੇ ਪਾਣੀ ਵਾਲੀਆਂ ਬੋਤਲਾਂ, ਉਸ ਤੋਂ ਬਾਅਦ ਗੈਸ ਚੁੱਲ੍ਹੇ ਵਧੀਆ ਕੰਪਨੀ ਦੇ, ਇਹ ਵੀ ਤੁਹਾਨੂੰ ਇਸ ਸ਼ੋਪ ਦੇ ਉੱਤੇ ਹੋਲਸੇਲ ਰੇਟਾਂ ਦੇ ਉੱਤੇ ਮਿਲਣਗੇ। ਵਧੀਆ ਬ੍ਰਾਂਡਡ ਕੰਪਨੀਆਂ ਦੇ ਫਿਲਟਰ, ਕੈਂਟ ਦੇ, ਸਾਰਾ ਕੁਝ ਤੁਹਾਨੂੰ ਮਿਲੇਗਾ ਹੋਲਸੇਲ ਰੇਟਾਂ ਤੇ, ਤਕਰੀਬਨ 5000 ਰੁਪਏ ਤੋਂ ਸ਼ੁਰੂ ਆ ਜੀ। ਇੱਥੇ ਵਾਸਤੇ ਡੀਪ ਫ੍ਰੀਜ਼ਰ ਵੀ ਤੁਹਾਨੂੰ ਇੱਥੇ ਮਿਲਣਗੇ, ਵਾਟਰ ਕੂਲਰ ਵੀ ਮਿਲਣਗੇ, ਕੂਲਰ ਵੀ ਮਿਲਣਗੇ ਔਰ ਸਰਦੀਆਂ ਲਈ ਜਿਹੜੇ ਨਹਾਉਣ ਵਾਲੇ ਗੀਜ਼ਰ ਵੀ ਤੁਹਾਨੂੰ ਮਿਲਣਗੇ। ਸਭ ਕੁਝ ਮਿਲੂਗਾ ਇੱਕ ਛੱਤ ਦੇ ਥੱਲੇ ਹੋਲਸੇਲ ਰੇਟਾਂ ਦੇ ਉੱਤੇ। ਨਵੇਂ ਤੇ ਬ੍ਰਾਂਡਡ ਕੰਪਨੀਆਂ ਦੇ ਏਸੀ, ਬ੍ਰਾਂਡਡ ਦੀਆਂ ਤੁਹਾਨੂੰ LED TV ਨਵੇਂ ਨਵੇਂ ਦੀਵਾਲੀ ਦੇ ਆਫਰ ਦੇ ਉੱਤੇ ਮਿਲਣਗੀਆਂ। ਬਹੁਤ ਕੁਛ ਹੈ ਦੁਕਾਨ ਦੇ ਉੱਤੇ, ਪਰ ਵੀਡੀਓ ਬਣਾਉਣੀ ਹੋਵੇ ਤਾਂ ਬਹੁਤ ਲੰਬੀ ਬਣ ਜਾਣੀ ਆ। ਇੱਕ ਵਾਰੀ ਜ਼ਰੂਰ ਇਸ ਦੁਕਾਨ ਤੇ ਵਿਜ਼ਿਟ ਕਰੋ ਤੇ ਜਾਣੋ ਦੀਵਾਲੀ ਦੀਆਂ ਆਫਰਾਂ ਦੇ ਬਾਰੇ ਤੇ ਨਵੇਂ-ਨਵੇਂ ਪ੍ਰੋਡਕਟਾਂ ਬਾਰੇ, ਤੇ ਹਰੇਕ ਪ੍ਰੋਡਕਟ ਦੇ ਉੱਤੇ ਤੁਹਾਨੂੰ ਮਿਲੇਗਾ ਇਨਾਮ। ਮੋਬਾਈਲ ਵੀ ਤੁਹਾਨੂੰ ਵਧੀਆ ਤੇ ਵਾਜਬ ਕੀਮਤ ਤੇ ਮਿਲਣਗੇ, ਲੈਪਟਾਪ ਵੀ ਜਿਹੜੇ ਇੱਥੇ ਸ਼ਾਪ ਦੇ ਉੱਤੇ ਮਿਲਣਗੇ ਵਧੀਆ ਤੇ ਬ੍ਰਾਂਡਡ ਕੰਪਨੀਆਂ ਦੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਮੋਬਾਈਲ ਨੰਬਰ ਇਹਨਾਂ ਦਾ ਮੈਂਸ਼ਨ ਕਰ ਦਿੱਤਾ ਗਿਆ ਹੈ। ਕਾਲਾ ਮੰਜ ਗੇਟ, ਮੁਕੇਰੀਆਂ, ਮਾਡਰਨ ਇਲੈਕਟ੍ਰੋਨਿਕ। ਸਤਿ ਸ੍ਰੀ ਅਕਾਲ।